ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੋਮਲ ਹੁਣਾਂ ਦੇ ਕੋਲ ਆਏ ਹਾਂ ਦੋਸਤੋ, ਵੀਰ ਸਤਨਾਮ ਸਿੰਘ ਹੁਣਾਂ ਦੇ ਕੋਲ। ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਜਿਹੜੇ ਨਗ ਤੁਹਾਨੂੰ ਆਪਾਂ ਟੋਟਲ 6 ਨਗ ਦਿਖਾਉਣੇ ਆ ਇਸ ਕਿੱਲੇ ਦੇ ਉੱਪਰੋਂ। ਤੇ ਪਸ਼ੂ ਜ਼ਿਆਦਾਤਰ ਦੋਸਤੋ ਜਿਹੜੇ ਗੱਭਣ ਦਿਖਾਵਾਂਗੇ ਤੁਹਾਨੂੰ, ਕੁਝ ਕੁ ਨਗ ਜਿਹੜੇ ਸੂਏ ਸਵਾਏ ਆ। ਇੱਕ ਮੱਝ ਬਿਲਕੁਲ ਤਾਜ਼ੀ ਸੱਜਰ ਸੂਈ ਆ, ਜਿਹੜੀ ਹੁਣ ਜਸਟ ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਜੂਰ ਪ੍ਰੋਪਰ ਪੈਣ ਵਾਲੀ ਅਜੇ। ਸੋ ਉਹਦੀ ਡਿਟੇਲ ਇੱਕ ਲੈ ਲਾਂਗੇ। ਇੱਕ ਤੋਕੜ ਗੱਭਣ ਨਗ ਦਿਖਾ ਦਾਂਗੇ, ਇੱਕ ਕੋਈ 8 ਕੁ ਮਹੀਨਿਆਂ ਦੀ ਕੱਚੀ ਆ। ਤੇ ਤਿੰਨ ਜਿਹੜੇ ਦੋਸਤੋ ਪਸ਼ੂ ਆ, ਇੱਕ ਵੈੜ ਤੇ ਦੋ ਇਹ ਮੱਝਾਂ ਝੋਟੀਆਂ ਤੁਸੀਂ ਦੇਖ ਰਹੇ ਜੇ, ਇਹ ਤਿਆਰੀ ਵਾਲੇ ਪਸ਼ੂ ਆ ਤਿੰਨ। ਤੇ ਛੇਆਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਅੱਜ। ਸੋ ਪੂਰੀ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਸ਼ਕਰੀ ਵਿਜ਼ਿਟ ਕਰਨੀ ਹੈ ਦੋਸਤੋ, ਸੇ ਸਰਹਾਲੀ, ਵੱਡੀ ਸਰਹਾਲੀ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਕਰੀ ਦੀ। ਸਰਹਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ ਆ। ਅੱਜ ਤਰੀਕ 14 ਅਗਸਤ ਤੇ ਸਮਾਂ ਕੋਈ ਦੁਪਹਿਰ ਦੇ 1:30 1:45 ਵਜੇ ਦਾ। ਤੇ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਕੋਮਲ ਹੋਣਾਂ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਕੋਮਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਬਹੁਤ ਵਧੀਆ ਕੋਮਲ, ਠੀਕ ਠਾਕ ਵੀਰੇ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਠਾਕ। ਹੋਰ ਸਤਨਾਮ? ਹਾਂ, ਹੋਰ ਵੀ ਕਾਕੇ ਕੀ ਹਾਲ ਨੇ? ਹੈਂ, ਸਤਿ ਸ੍ਰੀ ਅਕਾਲ। ਠੀਕ ਹੈ ਜੀ। ਅੱਛਾ ਕੋਮਲ, ਜਿੱਦਾਂ ਜ਼ਿਕਰ ਕੀਤਾ ਆਪਾਂ ਵੀਰੇ, ਟੋਟਲ 6 ਨਗ ਅੱਜ ਆਪਣੇ ਕੋਲ ਵਿਕਾਊ ਆ।
ਹਾਂਜੀ ਸੰਧੂ ਸਾਹਿਬ, 6 ਨਗ ਆ, ਜਿੰਨਾ ਜੋ ਤਿੰਨ ਗੱਭਣਾਂ ਜੀ ਤਿਆਰੀ ਤੇ ਆ, ਤੇ ਜਾਣੀ ਕਿ ਇੱਕ 8 ਮਹੀਨੇ ਦੀ ਗੱਭਣ ਮੈਂ ਆ, ਇੱਕ ਤੋਕੜ ਗੱਭਣ ਆ, ਇੱਕ ਤਾਜੀ ਸੂਈ ਆ ਜੀ।
ਠੀਕ ਹੈ ਜੀ। ਆ ਆ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਕ ਆਡੀਅੰਸ ਵੀ ਦਿਖਾ ਦਈਏ ਆਪਣੀ, ਇਧਰ ਆਡੀਅੰਸ ਬੈਠੀ ਹੈ। ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ ਹੋ? ਚਲੋ ਸ਼ੁਕਰ ਮਾਲਕ ਦਾ। ਠੀਕ ਆ। ਤੇ ਕੋਮਲ, ਸ਼ੁਰੂਆਤ ਇਸੇ ਤੋਂ ਕਰਨੀ ਆ।
ਸੰਧੂ ਸਾਹਿਬ, ਇਹ ਤੇ ਗੱਲ ਸ਼ੁਰੂਆਤ।
ਲਓ ਦੋਸਤੋ, ਜਸਟ ਕੁਝ ਕੁ ਸਮਾਂ ਪਹਿਲਾਂ ਅਜੇ ਸੂਈ ਆ। ਇਹ ਤੁਹਾਨੂੰ ਮੱਝ ਇੱਕ ਵਾਰੀ ਦਿਖਾ ਦਿੰਦੇ ਆਪਾਂ ਸਟਾਰਟਿੰਗ ਤੋਂ। ਤੇ ਜੇਰ ਜੂਰ ਅਜੇ ਪੈਣੀ ਬਾਕੀ ਆ।
ਸੰਧੂ ਸਾਹਿਬ, ਇਹਨੂੰ ਘੰਟਾ ਕੁ ਹੋਇਆ ਸੂਈ ਨੂੰ, ਤੇ ਸੂਆ ਕੋਈ ਤੀਜਾ ਗਿਣ ਲੈ, ਕੋਈ ਚੌਥਾ ਗਿਣ ਲੈ, ਆਪਦੇ ਸਮਝ ਲਾ ਲੈ ਕੋਈ ਮੇਰਾ ਭੈਣ ਭਰਾ।
ਹਾਂਜੀ। ਹਾਂਜੀ, ਠੀਕ ਆ, ਠੀਕ ਆ,
ਤੇ ਮਗਰ ਕੱਟਾ ਜੀ ਇਹਦੇ, ਤੇ ਘੰਟਾ ਕੁ ਹੋਇਆ ਸੂਈ ਨੂੰ, ਬਾਕੀ ਐ ਚਵਾਈ ਚੋਈ ਓਕੇ ਐ, ਧਾਰਾਂ ਧੁਰਾਂ ਮਾਰ ਕੇ ਵੇਖੀਆਂ।
ਠੀਕ ਆ, ਠੀਕ।
ਹਾਂਜੀ
ਲਓ ਦੋਸਤੋ, ਸੂਆ ਕੋਈ ਵੀਰ ਤੀਜਾ ਮੰਨ ਲਏ ਆ ਫੇਸ ਕੁਆਲਿਟੀ ਤੋਂ, ਹਾਈਟ ਮੀਡੀਅਮ ਦੇ ਵਿੱਚ ਆ ਤੇ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ। ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ, ਸਿੰਗ ਥੋੜਾ ਜਿਹਾ ਉੱਚਾ ਖੁੱਲਾ, ਬਾਕੀ ਬਾਡੀ ਬਣਤਰ ਆ ਤੁਹਾਨੂੰ ਦਿਖਾ ਦਿੰਦੇ ਆ। ਮੀਡੀਅਮ ਦਰਮਿਆਨੀ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਰੇਟ ਪੜਤਾ ਵੀ ਉਹੀ ਰਹੂਗਾ।
ਸੰਧੂ ਸਾਹਿਬ, ਐ ਜਾਇਜ਼ ਹੀ ਹੋਊਗਾ ਕੰਮ।
ਠੀਕ ਹੈ ਜੀ। ਆਹ ਮਗਰ ਕੱਟਾ ਮੇਲ ਕਾਫ, ਬਿਲਕੁਲ ਗਿੱਲਾ ਨਾੜੂਆ, ਕੋਈ ਘੰਟਾ ਡੇਢ ਘੰਟਾ ਘੰਟਾ ਕੁ ਸਮਾਂ ਹੋਇਆ ਹਜੇ ਦੋਸਤੋ ਇਹਨੂੰ ਸੂਈ ਨੂੰ। ਠੀਕ ਆ। ਤੇ ਕੁਝ ਦੋ ਥੋੜੀਆਂ ਬਹੁਤੀਆਂ ਜਿਹੜੀਆਂ ਧਾਰਾਂ ਮਾਰ ਕੇ ਚੈੱਕ ਕੀਤਾ ਵੀ ਬਿਲਕੁਲ ਦੱਸਣ ਮੁਤਾਬਕ ਆ ਵੀਰ ਦੇ ਵੀ ਐ ਬਿਲਕੁਲ ਪੋਲੀ ਚੁਆਈ, ਜਿਹੜੀ ਮੋਟੀ ਧਾਰ, ਇੱਕ ਨੰਬਰ।
ਲਓ ਜੀ, ਠੀਕ ਹੈ ਜੀ। ਸੋ ਜੇ ਜ਼ਰੂਰ ਪੈ ਜੂਗੀ, ਉਹਦੀ ਵੀ ਆਪਾਂ ਸਪੈਸ਼ਲ ਕਹਿ ਦੇਵਾਂਗੇ ਵੀਰ ਕੋਮਲ ਹੋਣਾ ਵੀ ਇੱਕ ਸ਼ਾਰਟ ਦੇ ਵਿੱਚ ਵੀਡੀਓ ਬਣਾ ਕੇ ਰੱਖ ਲੈਣ।
ਸੰਧੂ ਸਾਹਿਬ ਵੀਡੀਓ ਬਣਾ ਕੇ ਰੱਖ ਲਾਂਗੇ, ਜੇ ਪਾਤੀ ਤਾਂ ਵੀ ਦੱਸ ਦਾਂਗੇ, ਨਾ ਪਾਈ ਤਾਂ ਵੀ ਦੱਸ ਦਾਂਗੇ, ਇਹ ਨਹੀਂ ਆਪਾਂ ਝੂਠ ਮਾਰੀ ਜਾਵਾਂਗੇ।
ਹਾਂ ਹਾਂ, ਆ ਪੈ ਜੂਗੀ ਜੇਰ ਤਾਂ ਦੱਸ।
ਪਾਈ ਦੇਣੀ ਜੇਰ ਤਾਂ ਮੈਂ ਨਹੀਂ ਉਹ ਤਾਂ। ਹਾਂਜੀ ਹਾਂਜੀ।
ਲੈ ਵੀ ਕੋਮਲ, ਕਿਸੇ ਰਕਮ ਦਾ ਕੋਈ ਭੂਰ ਫੁਹਾਰਾ ਛੱਟਾ ਕੋਈ ਨੋਟ ਕੀ?
ਸੰਧੂ ਸਾਹਿਬ ਇੱਕ ਨੰਬਰ ਚਵਾਈ ਐ ਪੂਰੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਇੱਕ ਨੰਬਰ ਐ ਪੂਰਾ ਆਪਦਾ।
ਆ ਆ
ਜਿਹੜੀ ਭੈਣ ਭਰਾ ਨੇ ਲੈਣੀ ਉਹਦੀ ਤਸੱਲੀ ਕਰੇ, ਸੂਈ ਸਵਾਈ ਹੈਗੀ ਆ, ਗੱਭਣ ਤੇ ਹੈ ਹੀ ਨਹੀਂ ਹੈ ਜੀ। ਹਾਂਜੀ ਸੰਧੂ ਸਾਹਿਬ ਮੁੱਲ ਨਾ ਕਰਨਾ 65, ਨਾ ਕਰਨਾ 60, 60 ਚੋਂ 3 ਛੱਡ ਦਾਂਗੇ, 57 ਦੀ ਦੇ ਦਾਂਗੇ।
ਤੇ ਕੀ ਮੁੱਲ ਕਰਦੀ ਇਹਦਾ? ਆ 57 ਦੀ।
ਹਾਂਜੀ
57,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ। ਇੱਕ ਕੋਮਲ ਸੈਕਿੰਡ ਨੰਬਰ ਤੇ ਆਪਣੇ ਕੋਲ ਨਗ ਜਿਹੜਾ ਆ ਗਿਆ।
ਸੰਧੂ ਸਾਹਿਬ ਇਹ 6 ਮਹੀਨੇ ਦੀ ਚੈੱਕ ਪਾਸ ਮੈਂ ਆ ਜੀ।
6 ਮਹੀਨਿਆਂ ਦੀ।
ਹਾਂਜੀ, ਤੇ 4 ਕਿਲੋ ਗਰੰਟੀ ਵਾਲਾ ਦੁੱਧ ਆ, ਦੋਵੇਂ ਟਾਈਮ ਮਿਲਦੀ ਆ।
ਓਕੇ,
ਅੱਜ ਹੀ ਸਵੇਰੇ ਆਈ, ਚੈੱਕ ਕਰਾ ਕੇ ਆਪਾਂ ਚੋ ਕੇ ਲਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 4 ਕਿਲੋ ਦੁੱਧ ਵੀ ਹਾਜ਼ਰ ਆ, ਦੋਨੋਂ ਡੰਗ ਮਿਲਦੀ, ਦੋਨੋਂ ਟਾਈਮ ਹੀ।
ਹਾਂਜੀ, ਦੋਨੋਂ ਡੰਗ ਮਿਲਦੀ ਹੈ।
ਠੀਕ ਹੈ ਜੀ। ਤੇ ਛਿਆਂ,
ਉੱਥੇ ਪਹਾੜੇ ਤੇ ਚੋ ਕੇ ਲਿਆਂਦੀ ਵੀ ਹੁਣ ਪਤਾ ਨਹੀਂ ਟੀਕਾ ਲਵੇ ਤੇ ਪਹਾੜੇ ਤੇ ਮਿਲੇ, ਆਪਾਂ ਇਹ ਗੱਲ ਕਹਿੰਦੇ ਜੇ। ਹਾਂਜੀ, ਕਿਉਂਕਿ ਆਈ ਸਵੇਰੇ ਹੀ ਅੱਜ ਹੀ।
ਅੱਛਾ ਅੱਛਾ ਅੱਛਾ, ਅੱਜ ਹੀ ਆਈ ਆ ਮਾਰਨਿੰਗ ਹੀ।
ਦੁੱਧ 4 ਤੋਂ 5 ਹੀ ਹੋਊਗਾ, ਘੱਟ ਨਹੀਂ ਹੋਊਗਾ, ਵੱਧ ਹੀ ਹੋਊਗਾ, ਘੱਟ ਨਹੀਂ ਨਿਕਲਦਾ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਜਿਹੜੀ ਚੈੱਕ ਪਾਸ ਕਰਾਈ ਉਹ ਕਿੰਨੇ ਮਹੀਨਿਆਂ ਦੀ ਆ?
6 ਮਹੀਨੇ ਦੀ ਚੈੱਕ ਪਾਸ ਆ ਜੀ।
ਠੀਕ ਆ ਜੀ, ਸ਼ੋਰ ਆ, ਡਾਕਟਰ ਸਾਹਿਬ ਤੋਂ ਚੈੱਕ ਕਰਾਈ ਆ।
ਐ ਚੈੱਕ ਪਾਸ ਆਪਣੀ ਤਸੱਲੀ ਕੀਤੀ ਆ, ਜਿਹੜੇ ਭੈਣ ਭਰਾ ਨੇ ਖੜਨੀ ਆ ਉਹਦੀ ਤਸੱਲੀ ਕਰਕੇ ਖੜੇ।
ਲਓ ਜੀ, ਸੋ ਆਪਣੀ ਦੋਸਤੋ ਇਹਨਾਂ ਦੀ ਚੈੱਕ ਹੋਈ ਆ। ਅੱਗੋਂ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਤੇ ਆਪਣੀ ਤੁਸੀਂ ਡਾਕਟਰ ਤੋਂ ਚੈੱਕ ਕਰਵਾ ਕੇ ਲੈ ਕੇ ਜਾਇਓ। 6 ਮਹੀਨਿਆਂ ਦੀ ਗੱਭਣ ਤੇ 4 ਤੋਂ 5 ਕਿਲੋ ਦੁੱਧ ਜਿਹੜੀ ਕਪੈਸਿਟੀ ਆ ਇਹਦੇ ਥੱਲੇ ਹਾਜ਼ਰ। ਸੋ ਵਜਨ ਬਟਾ ਵਜਨ ਲੋਡ ਪੂਰਾ, ਠੀਕ ਆ। ਤੇ ਸੂਬਿਆਂ ਦੇ ਵਿੱਚ ਆ ਥੋੜੀ ਜਿਹੀ ਲੱਤ ਲਗਾਉਂਦੀ ਆ।
ਸੰਧੂ ਸਾਹਿਬ ਇਹ ਸਿਰ ਉਤਰਨ ਲੱਗਿਆ ਗੱਡੀ ਨਾਲ ਵੱਜੀ ਲੱਤ ਮਾੜੀ ਜੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਹੋ ਜੂ ਦਿਹਾੜੀ ਡੰਗ ਨੂੰ ਸੀ ਉਤਰ ਤਾਂ ਚੱਲਣ ਲੱਗਿਆ ਹੋਈ ਜਾਂਦਾ ਮਾੜਾ ਮੋਟਾ।
ਵਿਖਾਲੇ ਵਖੂਲੇ ਦੀ ਪੱਧਰ ਵਿਖਾਉਣ ਡਈ ਆ ਤੇ ਚੋਣ ਚਾਣ ਕਿਵੇਂ ਆ?
ਚੋਣ ਚੋਣ ਸੰਧੂ ਸਾਹਿਬ ਐਨ ਇੱਕ ਨੰਬਰ ਆ ਪੂਰੀ, ਆਪਣੀ ਤਸੱਲੀ ਕੀਤੀ ਆ, ਜਿਹੜੇ ਭੈਣ ਭਰਾ ਨੇ ਖੜਨੀ ਆ ਚੋਕੇ ਖੜੇ।
ਨਾ
ਹਾਂਜੀ
ਆਪਣੇ ਮਤਲਬ ਕਿ ਆਪਣੇ ਕੋਲ ਟੀਕਾ ਟੂਕਾ ਤਾਂ ਨਹੀਂ ਲੈ ਇੱਥੇ ਆਣ ਕੇ ਵੀ ਜਾਂ
ਸੰਧੂ ਸਾਹਿਬ ਆਪਾਂ ਉੱਥੇ ਪਹਾੜੇ ਤੇ ਚੁੱਕ ਲੈਂਦੀ, ਅੱਜ ਹੀ ਸਵੇਰੇ ਆਈ ਹੈ।
ਆ?
ਹਾਂਜੀ, ਹੁਣ ਹੋ ਸਕਦਾ ਵੀ ਟੀਕਾ ਵੀ ਲੈ ਲਊ, ਦਿਹਾੜੀ ਡੰਗ ਲਾਊਗੀ, ਜ਼ਿਆਦਾ ਨਹੀਂ ਲੈਂਦੀ।
ਠੀਕ ਆ, ਨਵੀਂ ਥਾਂ ਤੇ ਪਸ਼ੂ ਚਲੋ ਤੋਕੜ ਗੱਬੜ ਤਾਂ ਕਰ ਹੀ ਜਾਂਦਾ।
ਹਾਂਜੀ, ਤੁਹਾਨੂੰ ਪਤਾ ਉੱਪਰ ਥਾਂ ਕਰ ਹੀ ਜਾਂਦਾ ਜੀ।
ਲਓ ਜੀ, ਆਹ ਦੋਸਤੋ ਆਹ ਲਓ, ਠੀਕ ਆ।
ਬਾਕੀ ਸੰਧੂ ਸਾਹਿਬ ਬਣਦੀ ਬੁਣਦੀ ਥੱਲੇ ਬਹੁਤ ਚੰਗੀ ਹੈ, ਝੂਠ ਮਾਰਨਾ ਹੋਵੇ ਤੇ ਭਾਵੇਂ 7-8 ਕਿਲੋ ਕਹਿ ਕੇ ਦੇ ਦਈਏ, ਪਰ ਫਾਇਦਾ ਕੋਈ ਨਹੀਂ।
ਹਾਂ ਆ ਨਹੀਂ, ਫਿਰ ਐਡੀ ਦੂਰੋਂ ਆਇਆ ਵੀ ਚਵਾਉਣਾ ਵੀ ਪੈਣਾ ਆਪਾਂ ਨੂੰ ਕੁਛ।
ਸੰਧੂ ਸਾਹਿਬ ਜਿਹੜਾ ਚਾਉਣਾ ਉਹ ਕਹਿਣਾ ਦੁੱਧ 5 ਹੀ ਹੋਊਗਾ, ਆਪਾਂ 4 ਦੀ ਤੇ ਫੁੱਲ ਹੀ ਗਰੰਟੀ ਆ ਨਾ ਆਪਣੀ।
ਅੱਛਾ, ਤੇ ਕੋਮਲ ਅਗਲੇ ਜੇ ਆਪਾਂ ਅੱਗੇ ਸੂਬੇ ਦੀ ਗੱਲ ਕਰੀਏ, ਕਿੰਨਵੇਂ ਸੂਬੇ ਲਈ ਗੱਭਣ ਹੋਊਗੀ?
ਸੰਧੂ ਸਾਹਿਬ ਚੌਥਾ ਸੂਆ ਸੂਗੀ ਵੀ ਮੇਰੇ ਖਿਆਲ ਚ ਤਾਂ ਜਿਹੜੀ ਸਹੀ ਆ, ਤੇ ਬਾਕੀ ਆਪਦੀ ਸਮਝ ਮਾਲਿਕ, ਆਪਾਂ ਵੱਧ ਹੀ ਦੱਸਣ ਦਾ, ਕੋਈ ਘੱਟ ਨਹੀਂ ਦੱਸਣ ਦਾ।
ਹਾਂ ਹਾਂ, ਠੀਕ ਆ, ਠੀਕ ਆ। ਮਾੜਾ ਫੇਸ ਕਰਿਓ ਸਤਨਾਮ ਹੈ। ਆਹ ਦੇਖੋ ਜੀ ਗੱਲ।
ਤੀਜਾ ਚੌਥਾ ਇੱਥੇ ਕ ਮੰਨ ਗਿਆ, ਆਪਦੀ ਸਮਝ ਕਰ ਲੈ, ਸੂਏ ਨੇ ਕਦੇ ਦੀ ਛੇਤੀ ਤੇ ਖੋਲਾ ਜਾਣਾ ਏ।
ਬਿਲਕੁਲ ਬਿਲਕੁਲ। ਉਹ ਦੋਸਤੋ ਸੂਬਾ ਕੋਈ ਤੀਜਾ ਮੰਨ ਲਏ, ਚੌਥਾ ਮੰਨ ਲਏ, ਠੀਕ ਹੈ ਜੀ। ਤੇ ਇਧਰੋਂ ਉਲਟ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਥਣ ਥੁਣ।
ਠੀਕ ਆ। ਲੈ ਵੀ ਕੋਮਲ, ਤੋਕੜ ਗੱਬਣ ਨਾਗਾ ਦੇਵਾਂਗੇ ਕਿੰਨੇ ਦਾ ਆਪਾਂ ਇਹ?
ਸੰਧੂ ਸਾਹਿਬ ਨਾ ਕਰਨਾ 65, ਨਾ ਕਰਨਾ 60।
ਹਾਂ।
ਹਾਂ ਨਾ 55,000 ਦੀ ਦੇ ਦਾਂਗੇ।
55 ਦੀ।
ਹਾਂਜੀ।
ਇਹ ਆ ਪੱਥਰ ਤੇ ਲੀਕ ਹੀ ਜਿਹੜੀ।
ਕੋਈ ਨਹੀਂ, ਕਰ ਦਾਂਗੇ ਮੌਕੇ ਤੇ ਮਾਨਤਾ।
ਕੋਈ ਫਿਕਸ ਨਹੀਂ ਹੈਗਾ ਗਾ।
ਫਿਕਸ ਨਹੀਂ ਕੋਈ ਵੀ।
ਹਾਂ
ਬਾਕੀ ਜੈਡ ਬਲੈਕ ਆ, ਵੇਖ ਲਓ, ਐ ਪੂਰੀ ਪੂਤਾ ਕਾਲੀ।
ਹਾਂ, ਬਿਲਕੁਲ ਬਿਲਕੁਲ।
ਭਾਵੇਂ ਕਹਿਣੀ ਉਹਦੇ ਹਰਿਆਣੇ ਦੀ ਕਹਿ ਕੇ ਦੇ ਦਈਏ, ਪਰ ਫਾਇਦਾ ਕੋਈ ਨਹੀਂ, ਆਪਾਂ ਇੱਥੋਂ ਲਈ ਆ।
ਆਹੋ।
ਹਾਂਜੀ।
ਨਹੀਂ, ਇਹ ਆਪਾਂ ਹਰਿਆਣੇ ਦੀ ਨਹੀਂ ਨਾ ਕਹਿਣੀ, ਐਵੇਂ ਨਾ ਹੋਵੇ ਵੀ ਕੈਰੋਂ ਜੰਮੀ ਪਲੀ ਹੋਵੇ।
ਐਵੇਂ ਆਪਾਂ ਸੰਧੂ ਸਾਹਿਬ ਕਹਿੰਦੇ ਝੂਠ ਮਾਰ ਕੇ ਦੇ ਦਈਏ ਤਾਂ ਫਾਇਦਾ ਕੋਈ ਨਹੀਂ।
ਸਹੀ ਆ, ਸਹੀ ਆ।
ਹਾਂਜੀ।
ਲਓ ਵੀ ਦੋਸਤੋ, ਤੋਕੜ ਗੱਬਣ ਨਾਗ ਆ ਤੇ ਦੁੱਧ ਵੀ ਕਰਮਾਂ ਵਾਲੀ ਦੇ ਥੱਲੇ ਸੋਹਣਾ ਵੀ ਚਾਹ ਚੂ ਚੰਗੀ ਸੋਹਣੀ ਮੇਰਾ ਵੀਰ ਕੋਈ ਬਣਾਊਗਾ, ਘਰੇ ਲੈ ਜਾਊਗਾ ਤੇ ਨਾਲੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਟਾਈਮ ਵੀ ਥੋੜਾ ਪਿਆ, ਥੋੜੇ ਕੁ ਮਹੀਨਿਆਂ ਤੱਕ ਇਹਨੇ ਸੂ ਪੈਣਾ ਤੇ 6 ਮਹੀਨੇ 4 ਕੁ ਮਹੀਨੇ ਅੱਗੇ ਜਿਹੜੇ ਲੈਂਦੀ ਆ ਜੇ। ਬਾਕੀ ਚੌੜਾ ਪਿੱਠ ਪੁੜਾ, ਸੋਹਣੇ ਵਜਨ ਲੋਡ ਦੇ ਵਿੱਚ, ਥਣ ਲੇਵੇ ਦੀ ਸਾਫ ਸੁਥਰੀ ਆ।
ਵਜਨ ਵਾਲੀ ਮੈਂ ਸੰਧੂ ਸਾਹਿਬ ਨਿੱਕੀ ਜੀ ਨਹੀਂ ਹੈ, ਕੋਈ ਬੱਚਾ ਜਿਹਾ ਨਹੀਂ ਹੈਗਾ ਵੀ ਐਵੇਂ।
ਹਾਂ, ਨਹੀਂ ਸੋਹਣੇ ਕੱਦ ਕਾਠ ਦੇ ਵਿੱਚ ਆ।
ਹਾਂਜੀ।
ਏਡੀ ਮੈਂ ਥੋੜੀ ਸਾਹਮਣੇ ਵਾਲੇ ਪਾਸਿਓਂ ਗਰੇਜ ਕੀਤਾ ਕਿਸੇ ਭਰਾ ਨੇ ਤੇ ਕੋਈ ਸਾਂਭੀ ਸੁੰਭੀ ਗਈ, 4 ਮਹੀਨੇ ਸੇਵਾ ਹੋ ਗਈ ਤਾਂ ਡਬਲ ਹੋ ਜਾਊਗੀ ਪੂਰੀ।
ਹਾਂਜੀ ਹਾਂਜੀ ਹਾਂਜੀ।
ਤੇ 55,000 ਦੇ ਵਿੱਚੋਂ ਛੋਟ ਛੱਪਾ। ਤੇ ਅੱਗੇ ਕੋਮਲ ਇੱਧਰ ਆ ਜਾਈਏ ਆਪਾਂ, ਜਿਹੜੀ ਆਹ ਝੋਟੀ ਖੜੀ ਆ।
ਸੰਧੂ ਸਾਹਿਬ ਇਹ 8 ਮਹੀਨਿਆਂ ਦੀ ਗੱਬਣ ਚੈੱਕ ਪਾਸ ਮੈਂ ਆ।
8 ਮਹੀਨਿਆਂ ਦੀ।
ਹਾਂਜੀ।
ਅੱਛਾ ਜੀ, ਦੁੱਧੋਂ ਡਰਾਈ ਹੈ ਨਾ।
ਤੇ ਦੁੱਧੋਂ ਡਰਾਈ ਆ ਜੀ।
ਹੂੰ
ਹਾਂਜੀ, ਤੇ ਥਣਾ ਥੁਣਾ ਦੀ ਓਕੇ ਆ, ਜਿਹੜੇ ਭੈਣ ਭਰਾ ਨੇ ਖਾਣੀ ਆ ਉਹਦੀ ਤਸੱਲੀ ਕਰ ਲਈ, ਚੈੱਕ ਪਾਸ ਕਰਾ ਲਈ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਕਿਉਂਕਿ ਆਪਾਂ ਚੈੱਕ ਕਰਾ ਕੇ ਲਈ ਆ, ਇਹ ਨਹੀਂ ਆਪਣੇ ਤੋਂ ਲਿਖਤੀ ਰੂਪ ਵਾਲੇ ਦੇਣੀ, ਆਪਾਂ ਚੈੱਕ ਕਰਾ ਕੇ ਲਈਏ, ਇਹ ਗੱਲ ਕਹਿੰਦੇ ਆ।
ਹਾਂ,
ਅਗਲਾ ਚੈੱਕ ਕਰਾ ਕੇ ਖੜੇ, ਮੁੜ ਕੇ ਘਰੇ ਜਾ ਕੇ ਆਪਾਂ ਨੂੰ ਫੋਨ ਨਾ ਕਰੇ ਇਹ ਗੱਲ ਬਾਰੇ ਵੀ ਕਦੋਂ ਸੂੰਦੀ ਆ, ਇੱਥੋਂ ਚੈੱਕ ਕਰਾ ਲਏ।
ਨਹੀਂ ਨਹੀਂ, ਜਿਹੜੀ ਤਾਂ ਆਪਾਂ ਆਪਦੇ ਹੱਥੀਂ ਚੈੱਕ ਕਰਾਈ ਆ, ਉਹ ਜ਼ਰੂਰ ਤੁਸੀਂ ਨੋਟ ਕਰਾਇਆ ਕਰੋ ਵੀ ਆਪਣੇ ਹੱਥੀਂ ਚੈੱਕ ਹੋਈ ਆ।
ਹਾਂਜੀ। ਸੰਧੂ ਸਾਹਿਬ ਆਪਣੇ ਹੱਥੀਂ ਚੈੱਕ ਹੋਈ ਆ, ਵੀਡੀਓ ਵੀ ਹੈਗੀ ਆਪਣੇ ਕੋਲ।
ਠੀਕ ਆ, ਠੀਕ
ਹਾਂਜੀ, ਪਿਛਲੀ ਵੀਡੀਓ 'ਚ ਵੀ ਪਾਈ, ਆਪਾਂ ਝੂਠ ਨਹੀਂ ਮਾਰਨਾ।
ਠੀਕ ਆ।
ਹਾਂਜੀ।
ਅੱਗੇ ਸੂਆ ਕਿੰਨਵਾਂ ਸੂੰਦੀ ਗਾਂ ਫਿਰ?
ਸੂਆ ਸੰਧੂ ਸਾਹਿਬ ਤੀਜਾ ਸੂਗੀ ਜਾਂ ਚੌਥਾ ਸੂਗੀ, ਇੱਥੇ ਕੁ ਸੂਗੀ ਜੀ।
ਠੀਕ ਆ ਜੀ। ਤਾਂ ਦੋਸਤੋ, ਚਾਹੇ ਤੀਜਾ ਚਾਹੇ ਚੌਥਾ ਸੂਆ ਮੰਨ ਲਿਓ, ਤੇ 6 ਮਹੀਨਿਆਂ ਦੀ ਜਿਹੜੀ ਇਹ ਕਿੰਨੇ ਮਹੀਨਿਆਂ ਦੀ ਦੱਸੀ ਆ?
ਅੱਠਾਂ ਦੀ ਸੰਧੂ ਸਾਹਿਬ,
ਅੱਠਾਂ ਦੀ, ਅੱਠਾਂ ਦੀ, 8 ਮਹੀਨੇ ਦੀ ਗੱਭਣ ਤੇ ਦੁੱਧੋਂ ਡਰਾਈ ਹੈ। ਤੇ ਸਾਰੇ ਵੀਰ ਜਾਣਦੇ ਹੀ ਆ ਵੀ ਦੋਸਤੋ ਕੋਈ 2 3 3 ਮਹੀਨੇ ਵੈਸੇ ਪਸ਼ੂ ਡਰਾਈ ਕਰਨਾ ਪੈਂਦਾ, ਤੇ ਵੈਸੇ ਵੀ ਦੁੱਧੋਂ ਪਸ਼ੂ ਭੱਜ ਜਾਂਦੇ ਆ ਸਮਝ ਲਓ, ਠੀਕ ਆ ਜੀ।
ਦੁੱਧੋਂ ਡਰਾਈ।
ਨਹੀਂ ਤਾਂ 2 2.5 3 ਮਹੀਨੇ ਦਾ ਵੈਸੇ ਪਸ਼ੂ ਡਰਾਈ ਆਪਾਂ ਕਰ ਦਿੰਦੇ ਆ। ਤੇ 8 ਮਹੀਨਿਆਂ ਦੀ ਇਹ ਗੱਭਣ ਆ, 2 ਮਹੀਨੇ ਸੰਨ ਵਿਚਾਲੇ ਪਏ ਅਜੇ ਸੂਣ ਚ, 2 ਮਹੀਨਿਆਂ ਤੋਂ ਥੋੜਾ ਜਿਹਾ ਪਲੱਸ ਦਿਨ ਮੰਨ ਲਓ, ਵੈਸੇ ਵੀ 10 ਮਹੀਨਿਆਂ ਤੋਂ ਕੋਈ 5-7 ਦਿਨ ਵੀ ਕਿਹੜਾ ਪਸ਼ੂ ਉੱਪਰ ਲੈ ਜਾਂਦਾ, ਠੀਕ ਆ ਜੀ। ਸੋ ਤਿੱਪਣ ਤੁੱਪਣ ਦੀ ਇਹਨਾਂ ਦੀ ਪੂਰੀ ਤਸੱਲੀ ਹੈ, ਕਿਉਂਕਿ ਵਪਾਰ ਦਾ ਕੰਮ ਆਪਣੀ ਤਸੱਲੀ ਕਰਕੇ ਲੈ ਕੇ ਆਏ ਨੇ। ਅੱਗੋਂ ਜਿਹੜੇ ਵੀਰ ਨੇ ਖਰੀਦਦਾਰੀ ਕਰਨੀ ਆਪਣੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ।
ਸੰਧੂ ਸਾਹਿਬ ਅਸੀਂ ਸੂਈ ਦੇ ਨੱਕੇ ਵਿੱਚ ਲੰਘਾ ਕੇ ਲਿਆਏ ਆ, ਜਿਹਨੇ ਖੜਨੀ ਗਾ ਸੂਈ ਦੇ ਨੱਕੇ ਵਿੱਚ ਲੰਘਾ ਕੇ ਖੜੇ, ਤਸੱਲੀਆਂ ਪੂਰੀ ਰੀਝ ਨਾਲ ਕਰਕੇ ਲਿਆਏ ਆ।
ਹਾਂ ਆ ਬਿਲਕੁਲ ਬਿਲਕੁਲ।
ਹਾਂਜੀ, ਢਿੱਲ ਨਹੀਂ ਛੱਡੀ ਦੀ ਕੋਈ ਵੀ।
ਲਓ ਜੀ, ਲਓ ਜੀ, ਆਹ ਥਣ ਲੇਵਾ, ਠੀਕ ਹੈ ਇਹਦਾ। ਬਾਕੀ ਡਰਾਈ ਪੀਰੀਅਡ ਦੇ ਵਿੱਚ ਆ ਤੇ ਥੋੜੀ ਜਿਹੀ ਵਧੇਰੇ ਸਮਝ ਘੱਟ ਆਊਗੀ ਦੋਸਤੋ, ਠੀਕ ਹੈ। ਜ਼ਿਆਦਾ ਸਮਝ ਕਿਸੇ ਵੀਰ ਨੂੰ ਨਹੀਂ ਆਉਣੀ ਵੀ ਕਿਸੇ ਸਾਈਡ ਸੂਟ ਦਾ ਜਾਂ ਦੂਜੇ ਤੀਜੇ ਦਾ ਕੰਮ। ਬਾਕੀ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਲੇਵਾ ਹਵਾਨਾ, ਥਣ ਤੁਹਾਨੂੰ ਬਿਲਕੁਲ ਇਕਸਾਰ ਆ। ਤੇ ਦੁੱਧੋਂ ਡਰਾਈ, 8 ਮਹੀਨੇ ਦੀ ਗੱਭਣ। ਤੇ ਕੋਮਲ ਦੇਈਏ ਕਿੰਨੇ ਦੀ ਫਿਰ ਇਹ?
ਸੰਧੂ ਸਾਹਿਬ ਨਾ ਕਰਨਾ 60, ਨਾ ਕਰਨਾ 55, ਹਾਂ ਨਾ 50,000 ਦੀ।
ਹਾਂ ਹਾਂ, 50,000 ਦੀ।
ਹਾਂਜੀ।
ਹੋਰ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਕਰ ਦਾਂਗੇ ਥੋੜਾ ਬੋਲਾ ਕੋਈ।
ਆਹ ਲਓ ਜੀ, ਮਾਨਤਾਨ ਵਾਲੇ ਪਾਸੇ ਦੋਸਤੋ ਖੁੱਲੇ ਡੁੱਲੇ ਕੰਮ ਨੇ, ਠੀਕ ਆ ਜੀ, ਹੋਰ ਹੋ ਜਾਊਗਾ 50,000 ਦੇ ਵਿੱਚੋਂ ਵੀ। ਛੋਟ ਛੱਪਾ
ਹੁਣ ਇਹ ਨਹੀਂ ਵੀ ਸੰਧੂ ਸਾਹਿਬ ਮਾਨਤਾਨ ਕਰ ਦੇਣਾ, ਕੋਈ 40 ਤੋਂ ਹੀ ਲੱਗ ਪਏ।
ਹੈ।
ਹੁਣ 40 ਤੋਂ ਨਾ ਲੱਗ ਪਏ ਕੋਈ ਮੇਰਾ ਭੈਣ ਭਰਾ।
40 ਤੋਂ ਨਾ ਸ਼ੁਰੂ ਹੋ ਜੇ।
ਹਾਂਜੀ।
ਨਹੀਂ ਨਹੀਂ, 40 ਤੋਂ ਚਲੋ ਕਾਹਨੂੰ ਸ਼ੁਰੂ ਹੋਣਾ।
ਕੋਈ ਨਹੀਂ, ਥੋੜਾ ਬਾਲਾ ਕਰਦਾ, ਕੋਈ ਗੱਲ ਨਹੀਂ।
ਆ ਨਹੀਂ ਨਹੀਂ, ਕੋਈ ਨਹੀਂ, ਭਾਅ ਪੜਤੇ ਜੇ ਮਿਲ ਜੇ ਕਿਸੇ ਨੂੰ ਪਸ਼ੂ, ਚਲ ਥੋੜਾ ਬਹੁਤਾ ਜੋ ਮਾਨਤਾਨ ਗੁੰਜਾਇਸ਼ ਆ ਉਹਨਾਂ ਕੋ ਜੇ।
ਹਾਂਜੀ ਹਾਂਜੀ।
ਅੱਛਾ ਕੋਮਲ, ਅੱਗੇ ਆਪਣੇ ਕੋਲ ਜਿਹੜੀ ਇਹ ਗੱਭਣ ਆ ਗਈ?
ਸੰਧੂ ਸਾਹਿਬ, ਇਹ ਹਫਤਾ ਕੁ ਲੈਂਦੀ ਹੈ ਜੀ।
ਹਫਤਾ ਕੁ ਲੈ ਜਾਊਗੀ।
ਹਾਂਜੀ।
ਲਓ ਜੀ, ਇੱਕ ਹਫਤਾ ਦੋਸਤੋ ਇਹਦਾ ਵੀ ਸਮਾਂ ਬਾਕੀ ਆ। ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੀ ਸਕਿਨ, ਪਤਲੀ ਚਮੜੀ ਤੇ ਬਟਨਾਂ ਵਾਲਾ ਲੇਵਾ। ਇੱਕ ਹਫਤਾ ਪੈਂਡਿੰਗ ਆ ਇਸ ਮੈਂਹ ਦਾ। ਤੇ ਸੂਏ ਮੇਰਾ ਵੀਰ ਇਹ ਵੀ ਕੋਈ ਆਪਦੀ ਸਮਝ ਵੇਖ ਲੈ। ਬਾਕੀ ਆ ਚਿਹਰਾ ਮੋਹਰਾ ਤੁਹਾਨੂੰ ਦਿਖਾ ਦੇਣੇ, ਤੀਜੇ ਮੰਨ ਲਏ ਕੋਈ ਵੀਰ ਅੱਗੇ ਕਿਸੇ ਸਮਝ। ਲੰਬਾ ਫੇਸ ਤੇ ਬਿਲਕੁਲ ਗੋਲਾਈ ਦੇ ਵਿੱਚ ਸਿੰਗ।
ਸੰਧੂ ਸਾਹਿਬ, ਮਾੜੀ ਜਿਹੀ ਪੂਛ ਹੀ ਚਿੱਟੀ ਆ, ਬਾਕੀ ਜੈਡ ਬਲੈਕ ਹੀ ਆ ਸਾਰੀ। ਤੇ ਆ ਬਾਕੀ ਟਿੱਪਣ ਤੁੱਪਣ ਐਨ ਇੱਕ ਨੰਬਰ ਆ ਜੀ। ਤੇ ਪਿੱਛੇ ਦੀ ਆਪਣੀ 2 ਦਿਨਾਂ ਦੀ ਫੁੱਲ ਗਾਰੰਟੀ।
ਠੀਕ ਹੈ ਜੀ, ਠੀਕ ਆ। ਲਓ ਜੀ,
ਘਰ ਵਾਲਿਆਂ ਦਾ ਕਹਿਣ ਦੇ ਮੁਤਾਬਕ ਵੀ 13-14 ਕਿਲੋ ਦੁੱਧ ਆਰਾਮ ਨਾਲ ਭਰਦੀ ਆ। ਬਾਕੀ ਜਿਹੜੇ ਭੈਣ,
ਵੀ 13 14, 13 14 ਸਿਰੀ ਆ।
ਹਾਂਜੀ, ਤੇ ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਆ, ਉਹਦੀ ਸਮਝ ਮੰਨ ਕੇ ਲਓ ਵੀ 13-14 ਕੱਢੂ ਤੇ 15 ਕੱਢੂਗੀ।
ਠੀਕ ਆ। ਲਓ ਵੀ ਦੋਸਤੋ, ਵੈਸੇ ਆਲਮੋਸਟ ਟਾਈਮ ਜਿਹੜਾ ਇਹਦਾ ਕੰਪਲੀਟ ਹੋਣ ਦੇ ਬਿਲਕੁਲ ਕਿਨਾਰੇ ਤੇ ਆ। ਤਕਰੀਬਨ ਕੋਈ 8 ਦਿਨ ਲੈ ਜੇ, 7 ਲੈ ਜੇ, ਥੱਲਿਓਂ ਲੱਥੀ ਕਰਮ ਵਾਲੀ ਵਾਹਵਾ। ਤੇ ਤਕਰੀਬਨ ਆਪਾਂ ਉਮੀਦ ਕਰਦੇ ਵੀ ਇੱਥੇ ਆਣ ਕੇ ਪਸ਼ੂ 5-4 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜਾਂਦਾ। ਕਈ ਮੱਝਾਂ ਕੋਈ ਹਫ਼ਤਾ ਖੰਡ 8 ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਤਿਆਰੀ ਕਰ ਲੈਂਦੀਆਂ ਨੇ। ਉਸ ਅਕੋਰਡਿੰਗ ਤੁਸੀਂ ਆ ਵੇਖੋ, ਆਹ ਬੈਕ ਸਾਈਡ ਤੋਂ ਲੇਵਾ ਆਹ ਲਓ ਜੀ। ਸੋ ਸਾਇਜ਼ ਜਿਹੜੇ ਅਗਲੇ ਪਿਛਲੇ ਥਣਾਂ ਦਾ ਇੱਕ ਸਾਰ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਰਾਬਰ।
ਟਿੱਪਣ ਤੁੱਪਣ ਸੰਧੂ ਸਾਹਿਬ ਮੋਗਾ ਹੀ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਵੀਰੇ ਕੋਮਲ, ਤਪਾਈ ਤਪੂਈ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਕੋਈ?
ਸੰਧੂ ਸਾਹਿਬ, 1 ਰੁਪਈਏ ਦਾ ਮੈਂਹ ਜੇ ਨੁਕਸ ਹੋਊਗਾ ਨਾ, ਆਪਾਂ ਜ਼ਿੰਮੇਵਾਰ, 1 ਰੁਪਈਏ ਦਾ ਮੈਂਹ 'ਚ ਨੁਕਸ ਨਹੀਂ ਹੈਗਾ।
ਹਾਂ
ਹਾਂਜੀ, ਆਪਾਂ ਆਪਦੀ ਤਸੱਲੀ ਕੀਤੀ ਹੈ, ਜਿਹੜੇ ਭੈਣ ਭਰਾ ਨੇ ਖਰੀਦਣੀ ਆਪਦੀ ਤਸੱਲੀ ਕਰੇ।
ਆ ਠੀਕ ਹੈ ਜੀ।
ਹਾਂਜੀ।
ਮਾਲ ਵੈਸੇ ਨਵਾਂ ਹੀ ਆਇਆ ਅੱਜ ਭਲਕੀ, ਨਿਊ ਮਾਲ, ਨਵਾਂ ਹੀ ਸਟਾਕ ਹੈ ਆ।
ਸੰਧੂ ਸਾਹਿਬ, ਨਿਊ ਮਾਲ ਸਾਰਾ ਹੀ A ਤੋਂ ਜ਼ੈਡ। ਹਾਂਜੀ, ਨਵਾਂ ਹੀ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ।
ਲੈ ਵੀ ਕੋਮਲ, ਇਹ ਦੇ ਦਈਏ ਫਿਰ ਤਿਆਰੀ ਵਾਲੀ ਮੈਂਹ ਕਿੰਨੇ ਕੁ ਦੀ ਵੀਰਾਂ ਨੂੰ?
ਸੰਧੂ ਸਾਹਿਬ, ਨਾ ਕਰਨਾ 85 ਤੇ ਨਾ ਕਰਨਾ 80, 75 ਦੀ ਦੇ ਦਾਂਗੇ।
ਆ 75 ਦੀ। ਰਖੜੀ ਰੁਖੜੀ ਆਫਰ ਫਿਰ ਕਾਹਦਾ ਹੋਇਆ?
ਚਲ ਦੋ ਹੋਰ ਛੱਡ ਦਾਂਗੇ, ਤੁਸੀਂ ਕਹਿ ਤਾ 73 ਦੀ ਦੇ ਦਾਂਗੇ।
ਕੋਈ ਦਿਨ ਤਿਉਹਾਰ ਤੇ ਤਾਂ ਫਿਰ ਖੁੱਲੀਆਂ ਛੋਟਾਂ ਰੱਖੋ ਨਾ ਕੰਮ ਤਾਂ।
ਹਾਂਜੀ,
ਅੱਗੇ ਪਿੱਛੇ ਆਪਣੀਆਂ ਛੋਟਾਂ ਪੂਰੀਆਂ ਹੁੰਦੀਆਂ ਆ ਦਿਨ ਤਿਉਹਾਰ ਤੇ ਵੀ ਹੈ।
ਹਾਂਜੀ, 73 ਦੀ ਦੇ ਦਾਂਗੇ, ਕੋਈ ਨਹੀਂ ਮੈਂ ਕਰਦਾ। ਹਾਂਜੀ, ਮੌਕੇ ਤੇ ਕਰਦਾ, ਕੋਈ ਨਾ ਮਾਨਤਾਨ।
ਠੀਕ ਆ, ਠੀਕ ਆ ਜੀ। ਲਓ ਜੀ, ਮੌਕੇ ਤੇ ਹੋਰ ਵੀ ਹੋ ਜਾਊਗਾ 73,000 ਦੀ।
73 ਦੀ ਦੇ ਦਾਂਗੇ।
ਤੇ ਕੋਮਲਾਂ ਦਾ ਵੀ ਲਾਸਟ ਜਿਹੜੀ ਲੈਣ ਦੇਣ 73,000 ਆ। ਸੋ ਵਜਨ ਵਟਾ ਦੋਸਤੋ ਮੈਂ ਇਹਨੂੰ ਤੁਸੀਂ ਆਪ ਹੀ ਵੇਖ ਲਓ, ਵਜਨ ਵਟਾ ਪੂਰਾ ਠੀਕ ਆ। ਕੋਈ ਲੱਸੀ ਫਿੱਕੀ ਨਹੀਂ ਹੈਗੀ ਇੱਥੇ ਆਣ ਕੇ ਕੋਈ ਵੀਰ ਆਖੇ ਵੀ ਲਸੇਰੀ ਆ। ਜਿੰਨਾ ਵੀ ਆ ਬਿਲਕੁਲ ਭਾਰਾ ਪੇਟ, ਵਜਨ ਲੋਡ ਪੂਰਾ
ਤੇ ਚਾਰੂ ਚੂਰੂ ਸੰਧੂ ਸਾਹਿਬ ਬਹੁਤ ਜ਼ਿਆਦੀ ਆ, ਜੋ ਮਰਜ਼ੀ ਸੁੱਟ ਤੋਂ ਖਾਈ ਜਾਂਦੀ, ਫੱਕੀਆਂ ਉਡਾਈ ਜਾਂਦੀ।
ਆ। ਆ ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਲੈ ਜਾਓ ਮੇਰਾ ਵੀਰ, ਬਿਲਕੁਲ ਜਾਇਜ਼ ਤੇ ਵਾਜਬ ਰੇਟ 73,000, ਠੀਕ ਆ ਜੀ। 73,000 ਦੇ ਵਿੱਚ ਜਿਹੜੀ ਇਹ ਤੁਹਾਨੂੰ ਮਿਲ ਜੂਗੀ ਮੱਝ। ਇੱਕ ਕੋਮਲ ਆਪਣੇ ਕੋਲ ਜਿਹੜੀ ਇਹ ਝੋਟੀ ਆ, ਪਹਿਲਣੀ ਆ?
ਸੰਧੂ ਸਾਹਿਬ, ਪਹਿਲਣ ਝੋਟੀ ਆ, ਮੂੰਹ ਛੇ ਦੰਦ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੂੰਹੋਂ ਛਿੱਗੀ ਆ, ਛੇ ਦੰਦ ਦਾ, ਪਹਿਲਾਂ ਝੋਟੀ ਤੁਹਾਨੂੰ ਦਿਖਾ ਦਿੰਦੇ। ਥੋੜਾ ਜਿਹਾ ਪਸ਼ੂ ਕਈ ਵਾਰ ਨਵੀਂ ਥਾਂ ਤੋਂ ਆਉਂਦਾ, ਘਰ ਦਾ ਜੰਮਿਆ ਪਲਿਆ ਪਸ਼ੂ ਹੁੰਦਾ ਪਿੱਛੋਂ ਤੇ ਥੋੜਾ ਜਿਹਾ ਕਿਤੇ ਨਾ ਕਿਤੇ ਓਪਰੇ ਬੰਦੇ ਤੋਂ ਡਰ ਡੁੱਕਰ ਜਿਹਾ ਮਨਾਉਂਦਾ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਸੀਲ ਸਲਾਗਾ ਬੜੀ ਆ, ਗਾਈ ਆ, ਇੱਧਰ ਦੇਖੋ, ਕੋਈ ਚੱਕਰ ਹੀ ਨਹੀਂ ਹੈਗੀ, ਤਿਆਰੀ ਤੇ ਹੀ ਆ, ਬਸ ਸੂਣੀ ਪਊਗੀ ਘੰਟੇ ਕੁ ਤੱਕ।
ਲੈ ਲੈ ਵੀ ਬਹੁਤ ਸੋਹਣਾ ਵਿਖਾਲਾ ਝੋਟੀ ਦੋਸਤੋ, ਨਵੀਂ ਨਕੋਰ ਝੋਟੀ ਆ, ਪਹਿਲਣ ਝੋਟੀ। ਬਾਕੀ ਸ਼ਰੀਫੀਆਂ ਅਸੀਲੀਆਂ ਤੁਸੀਂ ਵੇਖੋ ਵੀ ਕਿਹੜੇ ਰੋਗ ਢੰਗ ਦੀਆਂ ਲੱਗੀਆਂ ਇਹਨੂੰ ਕਰਮਾਂ ਵਾਲੀ ਨੂੰ।
ਆਹ ਵੇਖੋ ਜੀ
ਇੰਨੀ ਠੰਡੀ ਧੀਰੀ ਦਾ ਕੋਮਲ ਸਿਆ ਗਾਂ ਨਹੀਂ ਲੱਭਦੀ ਹੈ।
ਸੰਧੂ ਸਾਹਿਬ, ਦੀਵਾ ਲੈ ਕੇ ਲੱਭਣ ਦੇ, ਕਿਸੇ ਵਾਲੀ ਲੱਭਦੀ ਨਹੀਂ ਹੈ,
ਹਾਂ ਲਓ ਜੀ, ਮੁੱਠੀ ਮੁੱਠੀ ਥਣ, ਬਹੁਤ ਪਿਆਰੀ ਝੋਟੀ ਆ, ਥੱਲੇ ਲੇਵੇ ਦੀ ਬਹੁਤ ਜ਼ਿਆਦੀ ਕਮਾਲ ਆ।
ਪੂਰੀ ਕੁਆਲਿਟੀ ਵਾਲੀ ਆ।
ਉੱਪਰੋਂ ਵੀ ਜਿਹੜੀ ਫੇਸਬੁੱਕ ਕੁਆਲਿਟੀ ਵੀ ਤੁਹਾਨੂੰ ਦਿਖਾਉਣੇ ਆ। ਆ ਕਰੋ ਚੈੱਕ, ਠੀਕ ਹੈ ਜੀ। ਹਾਂ
ਸੰਧੂ ਸਾਹਿਬ, ਚੋਣ ਲੱਗਾ ਮੁੱਠੀ ਨਾਲ ਮੁੱਠੀ ਨਹੀਂ ਖੈਂਦੀ, ਇਹ ਗੱਲ ਹੈਗੀ ਆ,
ਆਹ ਠੀਕ ਆ, ਠੀਕ ਆ। ਲਓ ਜੀ, ਹਾਂ ਲਓ ਜੀ, ਬਾਕੀ ਆ ਠੰਡੀ ਧੀਰੀ ਆ, ਜਿੱਥੇ ਮਰਜ਼ੀ ਡੱਕ ਟੱਕ ਕੇ ਮੇਰਾ ਵੀਰ ਤਸੱਲੀ ਕਰੀ ਚੱਲੋ।
ਕੋਈ ਚੱਕਰ ਹੀ ਨਹੀਂ, ਜਿੱਥੇ ਮਰਜ਼ੀ ਬਈ ਉਹ ਲਓ।
ਵੀ ਸੀਲ ਸਾਊ ਪਸ਼ੂ ਦੇ ਦੋਸਤੋ ਬਹੁਤ ਸਾਰੇ ਵਾਧੇ ਆ, ਕਿਲੋ ਖੰਡ ਦੁੱਧ ਵੀਰ ਕੋਈ ਘੱਟ ਚੋਲੂ।
ਗਾਈ ਤਾਂ ਸੰਧੂ ਸਾਹਿਬ ਆਪਾਂ ਵੀ ਬਹੁਤ ਵੇਖੀ ਤਾਂ ਪੈਂਦੀ, ਪਰ ਮੈਂ ਪਹਿਲੀ ਵਾਰੀ ਵੇਖੀ ਹੈ।
ਹਾਂ ਚੁੱਕ ਜੇ। ਆ ਲਓ ਜੀ, ਠੀਕ ਆ, ਠੀਕ ਆ। ਲੈ ਵੀ ਕੋਮਲ, ਝੋਟੀ ਚੰਗੀ ਪਿਆਰੀ ਆ ਬਈ ਤੁਹਾਡੇ ਕੋਲ, ਤੇ ਕੀ ਮੁੱਲ ਕਰਾਂਗੇ, ਦੇ ਲੈ ਕੀ ਆ?
ਹਾਂਜੀ ਸੰਧੂ ਸਾਹਿਬ, ਮੁੱਲ ਕਰਨਾ ਭਾਈ ਆਇਆ ਜੀ, ਮੈਂ ਤਾਂ 85 ਦੀ ਦੇ ਦਈਏ।
ਆਹ ਹੁਣ ਐ ਨਾ ਕਰ ਵੀ ਜ਼ਿਆਦੀਆਂ ਸਿਫਤਾਂ ਹੋ ਗਈਆਂ ਤੇ ਜਾਂ ਆਪਾਂ ਝੋਟੀ ਸਿਫਤਾਂ ਕਰਾਉਣ ਵਾਲੀ ਤੇ ਆਪਾਂ ਮੁੱਲ ਹੀ ਜ਼ਿਆਦਾ ਕਰ ਦਈਏ।
ਸੰਧੂ ਸਾਹਿਬ, ਇੱਕੇ ਰਾਈ 10,000 ਛੱਡ ਦਾਂਗੇ, 75 ਦੀ ਦੇ ਦਾਂਗੇ।
ਆਹ ਅੱਛਾ ਅੱਛਾ, ਉਦੋਂ ਵਾਂਗੂ ਐ ਵੀ ਇਹ ਗਾਂ ਆਈ ਇੱਕ ਕੋਮਲ ਕੋਲ, ਕਹਿੰਦਾ 1,35,000 ਦੀ।
ਹਾਂਜੀ
ਮੈਂ ਆਖਿਆ ਵੀ ਯਾਰ ਪਤਾ ਨੀ ਕਿੰਨਾ ਕੁ ਦੁੱਧ ਚਵਾਉਣ ਵਾਲੀ ਆ, ਤੇ ਉਹ ਪਤਾ ਲੱਗਾ ਤਾਂ ਵੀ 1 ਲੱਖ ਛੋਟ ਹੀ ਆ, ਤੇ ਫਿਰ ਪਤਾ ਲੱਗਾ ਵਾਕਿਆ ਤਾਂ 10,000 ਵਾਲੀ ਆ। ਹਾਂ ਹਾਂ ਹਾਂ,
ਸੰਧੂ ਸਾਹਿਬ, ਹੋਰ ਛੱਡ ਦਾਂਗੇ ਦੋ, 73 ਦੀ ਦੇ ਦਾਂਗੇ।
73,000 ਦੀ।
ਹਾਂਜੀ,
ਲੈ ਵੀ ਤਾਂ ਦੋਸਤੋ ਜਿਹੜਾ ਵੀਰ ਲੈ ਜਾਊਗਾ ਯਾਦ ਕਰੂਗਾ।
ਪਰ ਸੰਧੂ ਸਾਹਿਬ ਗੁਣਾਂ ਦੀ ਗੁਥਲੀ ਆ, ਇੱਧਰ ਇੱਕ ਕੋਈ ਚੱਕਰ ਹੀ ਨਹੀਂ ਹੈ।
ਲਓ ਜੀ, ਅੱਜ ਦੇ ਸਮੇਂ ਦਾ ਦੋਸਤੋ ਕਰਮਾਂ ਵਾਲੀ ਬਿਲਕੁਲ ਬਣੀ ਥਣੀ ਆ, ਭਰਿਆ ਭਾਂਡਾ। ਅੱਗੇ ਕਿਸੇ ਵੀਰ ਦੇ ਘਰ ਜਾਵੇ ਤੇ ਬਿਲਕੁਲ ਭਾਗ ਲਾਵੇ, ਠੀਕ ਆ ਜੀ। ਅਗਲਾ ਵੀ ਗੁਣ ਯਾਦ ਕਰੇ ਵੀਰ ਦਾ ਵੀ ਚੰਗੀ ਝੋਟੀ ਕੱਢ ਕੇ ਦਿੱਤੀ ਆ, ਤੇ ਬਹੁਤ ਪਿਆਰੀ, ਵਾਜਬ ਰੇਟ, ਜ਼ਰੂਰ ਤੁਸੀਂ ਹੱਥ ਪਾ ਲਿਓ। ਬੜੀ ਪਿਆਰੀ ਆ ਝੋਟੀ, ਠੰਡੀ ਧੀਰੀ, ਸੀਲ ਸੋ, ਕੋਈ ਡਰ ਡਰੁਕਲ ਜਿਹਾ ਨਹੀਂ ਹੈਗਾ ਇਹਨੂੰ ਕਰਮਾਂ ਵਾਲੀ ਨੂੰ। ਲੈ ਵੀ ਕੋਮਲ, ਅੱਗੇ ਆਪਣੇ ਕੋਲ ਜਿਹੜਾ ਨਗ
ਸੰਧੂ ਸਾਹਿਬ, ਪਹਿਲਾ ਸੂਆ ਵੱਛੀ ਆਏ।
ਪਹਿਲਣ ਆ ਗਈ।
ਹਾਂਜੀ, ਬਾਕੀ ਸੀਲ ਸਲਾਗਾ ਕੋਈ ਉਹੋ ਜਿਹਾ ਹੈ ਨਹੀਂ ਕੋਈ ਚੱਕਰ।
ਅੱਛਾ ਜੀ, ਲਓ ਜੀ, ਆ ਕਰੋ ਚੈੱਕ। ਠੀਕ ਆ ਜੀ। ਲਓ ਵੀ ਪਹਿਲਾ ਸੂਆ ਦੋਸਤੋ ਇਸ ਵੱਛੀ ਨੇ ਸੂਣਾ, ਪਹਿਲਣ। ਥੋੜੇ ਥੋੜੇ ਸਿੰਗ ਜ਼ਰੂਰ ਹੈਗੇ ਆ, ਕੋਈ 2-2 3-3 ਇੰਚ ਜਿਹੜੇ ਸਿੰਗ ਹੈਗੇ ਆ। ਤੇ ਬਾਕੀ ਸੀਲੀਆਂ ਸੂਲੀਆਂ ਕਰਮ ਵਾਲੀ ਦੇ ਵਿੱਚ ਇਹਦੇ ਵੀ ਪੂਰੀਆਂ। ਤੇ ਪਲੂਣ ਪਹਿਲਾ ਸੂਆ ਵੱਛੀ ਸੂਣ ਜਾ ਰਹੀ ਆ। ਤੇ ਦਿਨ ਕੋਮਲ ਵੈਸੇ ਤਿਆਰੀ ਹੈ 5-7 ਕੁ ਦਿਨਾਂ ਤੱਕ।
ਹਾਂਜੀ, ਇੰਨੇ ਕੁ ਦਿਨ ਲਊਗੀ ਜੀ।
ਠੀਕ ਆ, ਆ ਲਓ ਜੀ।
ਤਾਂ ਥਣ ਥੁਣ ਵੀ ਜਿਹੜਾ ਦੋਸਤੋ ਇਹ ਨਹੀਂ ਗਾ ਕੋਈ ਵੀਰ ਉਂਗਲਾਂ ਨਾਲ ਚੋਂਦਾ ਫਿਰ ਜਾਂ ਹਨਾ, ਪੂਰਾ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ।
ਸੰਧੂ ਸਾਹਿਬ ਮੁੱਠੀ ਥਣ ਲੱਗਾ, ਕੋਈ ਪੋਟਿਆਂ ਵਾਲਾ ਨਹੀਂ ਹੈਗਾ।
ਹਾਂ, ਆਹ ਕਰੋ ਚੈੱਕ, ਲਬੋਚੜਾ ਕੋ ਧੁੰਨ ਵੀ ਉਸੇ ਤਰ੍ਹਾਂ ਜਿਵੇਂ ਕਿ ਸਾਹੀਵਾਲ ਵੈੜ ਨੂੰ ਆਪਾਂ ਧੁੰਨ ਵੇਖਦੇ ਆ, ਤੇ ਇਹ ਕ੍ਰੋਸ ਅੰਗ ਦੇ ਵਿੱਚ ਆ, ਕ੍ਰੋਸ ਦੇ ਅੰਗ ਦੇ ਵਿੱਚ ਵੈੜ।
ਸਿੰਘ ਛੋਟੇ ਛੋਟੇ ਹੈਗੇ ਆ।
ਸੋ ਆਹ ਤੋਰਾ ਤੂਰਾ ਤੁਸੀਂ ਵੇਖੋ, ਬਾਕੀ ਆਹ ਫੇਸ ਕੁਆਲਿਟੀ, ਛੋਟਾ ਸਿੰਗ ਆ, ਸਿਰਫ ਹੱਥ ਦੀ ਉਂਗਲ ਉਂਗਲ ਜਿੱਡਾ ਜਿਹੜਾ ਸਿੰਗ ਆ। ਤੇ ਆਹ ਜਿਹੜੀਆਂ ਠੰਡੀਆਂ ਧੀਰੀਆਂ ਸੀਲੀਆਂ ਸੂਲੀਆਂ ਕਰੋ ਚੈੱਕ। ਸੋ 5 ਦਿਨ ਲੈ ਜੇ, 6 ਲੈ ਜੇ, 7 ਲੈ ਜੇ, ਸੋ ਦਿਨ ਜਿੰਨੇ ਲੈ ਜੇ ਓਨਾ ਹੀ ਚੰਗਾ। ਪਹਿਲਾਂ ਨੂੰ ਵੈੜ ਨੇ ਸੂਣਾ, ਸੋ ਤਿਆਰੀ ਤਿਊਰੀ ਚੰਗੀ ਕਰ ਲੂਗੀ। ਆ ਲਓ, ਠੀਕ ਆ। ਤਾਂ ਵੀ ਕੋਮਲ ਵੱਛੀ ਚੰਗੀ ਆ ਵੀਰੇ, ਤੇ ਬਾਕੀ ਰੇਟ ਵੀ ਚੰਗਾ ਕਰੀ ਥੋੜੇ ਵਾਲੇ ਪਾਸਿਓਂ।
ਹਾਂਜੀ ਸੰਧੂ ਸਾਹਿਬ, ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂ,
ਆਪਾਂ ਕੋਈ ਏਡਾ ਵੱਡਾ ਮੁੱਲ ਨਹੀਂ ਕਰਨਾ, ਕੋਈ 30 ਨਹੀਂ, ਕੋਈ 28 ਨਹੀਂ, 25,000 ਦੀ ਦੇ ਦਾਂਗੇ।
ਆ ਹਾਂ, ਠੀਕ ਆ।
ਹਾਂਜੀ, ਹੋਰ ਕਰ ਦਈਏ 2000 ਹੋਰ ਛੱਡ ਦਾਂਗੇ ਸੰਧੂ ਸਾਹਿਬ ਤੁਹਾਡੇ ਕਹਿਣ ਤੇ, 23,000 ਦੀ ਦੇ ਦਾਂਗੇ ਸੰਧੂ ਸਾਹਿਬ ਜੈਸ ਨੂੰ ਜੀ।
ਵੇਖ ਲੈ ਯਾਰ, ਹੋਰ ਕਰ ਦਈਏ। ਆਪਣੇ ਭੈਣ ਭਰਾ ਸੱਜਣ ਹੀ ਆ ਜਿਹੜੇ ਖਰੀਦਦਾਰ ਨੇ। 23,000 ਦੀ ਲੈ ਵੀ।
ਹਾਂਜੀ, ਬਾਕੀ ਸੀਲ ਸਲਾਗਾ ਜੇ ਬਣ ਜਾਣੀ, ਢਿੱਲ ਢੁੱਲਾ ਕੱਢ ਦੇਣੀਆਂ ਜੀ।
ਜਿਹੜਾ ਤਾਂ 23,000 ਦੀ ਕਿਤੇ ਔਸਰ ਉਸਰ ਲੈ ਆਇਆ ਇਹਨਾਂ ਦਿਨਾਂ 'ਚ, ਉਹਨੇ ਤਾਂ ਆਖਣਾ ਗੁਰੂਆ ਤਾਂ ਗਲਤੀ ਕਰ ਲਈ।
ਸੰਧੂ ਸਾਹਿਬ ਇਹ ਗਲਤੀ ਕਰਨ ਵਾਲਾ ਨਹੀਂ, ਇਹ ਤਾਂ ਸੰਧੂ ਸਾਹਿਬ ਨਜ਼ਾਰੇ ਵਾਲਾ ਕੰਮ, ਤੋਕੜ ਨਹੀਂ ਦਿੰਦਾ।
ਹੈਂ, ਇੱਕ ਪਾਸੇ ਉਹਦਾ ਕਹਿਣਾ ਵੀ ਯਾਰ ਚਾਚਾ ਦਾ ਔਸਰ ਲਿਆ ਤੇ ਆਪਾਂ ਲਿਆਂਦੀ ਅੱਜ ਦੁੱਧ ਵਾਲੀ, ਆਪਾਂ ਬੌਲੇ ਵਾਲੀ ਲਿਆਂਦੀ ਹੈ।
ਆਪਾਂ ਬੌਲੀ ਵਾਲੀ ਲੈਂਦੀ, ਬੋਲਾ ਵੀ।
ਲਓ ਦੋਸਤੋ, ਵੱਛੀ ਚੰਗੀ ਆ, 23,000 ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ। ਸੋ ਪਸ਼ੂ ਵੈਸੇ ਹਰ ਵਾਰੀ ਤਕਰੀਬਨ ਜਾਇਜ਼ ਬਿਲਕੁਲ ਹੁੰਦੇ ਆ ਤੇ ਬਿਲਕੁਲ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਆ, ਪਸ਼ੂ ਵਿਕ ਜਾਂਦੇ ਆ। ਠੀਕ ਹੈ ਜੀ। ਸੋ ਬਾਕੀ ਜਿਹੜੇ ਵੀਰ ਨੇ ਵਾਜਬ ਪਸ਼ੂ ਖਰੀਦਣਾ, ਵਾਜਬ ਰੇਟ ਦੇ ਉੱਪਰ ਪਸ਼ੂ ਖਰੀਦਣਾ, ਤੇ ਜਰੂਰ ਤੁਸੀਂ ਕੰਟੈਕਟ ਕਰ ਲਿਓ ਵੀਰ ਕੋਮਲ ਹੋਣਾ ਦੇ ਨਾਲ। ਨੰਬਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਤੇ ਸਤਨਾਮ ਇੱਕ ਨੰਬਰ ਬੋਲ ਦੇ ਵੀਰ।
ਨੰਬਰ ਭਾਈ ਆਪਣਾ 6280803148।
ਠੀਕ ਹੈ ਜੀ। ਹੋਰ
ਸੰਧੂ ਸਾਹਿਬ ਜਿਹੜੇ ਭੈਣ ਭਰਾ ਨੇ ਖਾਣੀ ਆ, ਇਹਦੀ ਤਸੱਲੀ ਕਰਿਆ ਉਹਦੀ ਮਾਲ ਦੀ ਪੂਰੀ।
ਹੋਰ ਪਿੰਡ ਆਪਣਾ ਸ਼ਕਰੀ ਹੈ, ਜ਼ਿਲ੍ਹਾ ਤਰਨਤਾਰਨ।
ਹਾਂਜੀ,
ਪਿੰਡ ਸ਼ਕਰੀ ਆ ਜੀ, ਜ਼ਿਲ੍ਹਾ ਤਰਨਤਾਰਨ ਤੇ ਸਰਹਾਲੀ ਤੋਂ 2-2.5 ਕਿਲੋਮੀਟਰ ਆ ਜੀ।
ਹਾਂ
ਹਾਂਜੀ ਹਾਂਜੀ, ਜਿਹੜੇ ਭੈਣ ਭਰਾ ਨੂੰ ਲੋਕੇਸ਼ਨ ਵੀ ਚਾਹੀਦੀ ਉਹ ਵੀ ਹੋ ਜੂਗੀ, ਮਿਲ ਜੂਗੀ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਤੋ ਦੋਸਤੋ ਅਰੇਂਜਮੈਂਟ ਸਾਰਾ ਹੈਗਾ, ਲੋਕੇਸ਼ਨ ਕਿਸੇ ਵੀਰ ਨੇ ਪਵਾ ਕੇ ਤੁਰਨਾ, ਤੁਸੀਂ ਵਿਜ਼ਿਟ ਕਰੋ। ਤੇ ਨੰਬਰ ਵੀਰ ਸਤਨਾਮ ਹੋਣਾ ਦੇ, ਵੀਰ ਕੋਮਲ ਹੋਣਾ ਦੇ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।